ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਹਾਂਜੀ, ਇਸ ਵੀਡੀਓ ਦੇ ਵਿੱਚ ਸਟੂਡੈਂਟ ਆਪਾਂ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਐਂਡ ਗੁਰੂ ਤੇਗ ਬਹਾਦਰ ਜੀ ਦੀ। ਤੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਆਪਾਂ ਪ੍ਰਸੰਗ ਸਹਿਤ ਵਿਆਖਿਆ ਕਰ ਚੁੱਕੇ ਹਾਂ। ਹਾਂਜੀ, ਇਹ ਹੈ ਥੋੜ੍ਹੀਆਂ ਨੇ, ਮਤਲਬ ਕਿ ਸ਼ਾਰਟ ਨੇ ਇਹਨਾਂ ਦੀ ਰਚਨਾਵਾਂ, ਥੋੜ੍ਹੀਆਂ ਇਹਦੇ ਵਿੱਚ ਵਰਣਨ ਕੀਤੇ ਉਹਨਾਂ ਨੇ। ਸੋ ਸਭ ਤੋਂ ਪਹਿਲਾਂ ਤੁਸੀਂ ਇਹ ਵਾਲੀਆਂ ਹੀ ਕਰ ਲਓ, ਠੀਕ ਹੈ। ਹਾਂਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦਾ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦੇ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਹਾਂਜੀ, ਇਹਦੇ ਵਿੱਚ ਪ੍ਰਸੰਗ ਇਹ ਸ਼ਬਦ ਜਿਹੜੇ ਕਿ ਗੁਰੂ ਜੀ ਨੇ ਉਸ ਸਮੇਂ ਜਿਹੜੇ ਕਿ ਉਚਾਰੇ ਸੀ ਜਦੋਂ ਉਹ ਅਨੰਦਪੁਰ ਛੱਡ ਕੇ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਰਹੇ ਸੀ, ਪਹੁੰਚੇ ਸੀ, ਤਾਂ ਉੱਥੇ ਆਪ ਨੂੰ ਜਿਹੜੇ ਕਿ ਮਖਮਲੀ ਸੇਜ ਦੀ ਥਾਂ 'ਤੇ ਜ਼ਮੀਨ 'ਤੇ ਸੌਣਾ ਪਿਆ ਸੀ। ਤਾਂ ਇਹ ਸ਼ਬਦ ਗੁਰੂ ਜੀ ਨੇ ਸੈਦੇ ਖੇੜੇ ਨਾਲ ਵਿਆਹੀ ਜਾ ਚੁੱਕੀ ਹੀਰ ਦੀ ਆਤਮਾ ਵਿੱਚ ਬੈਠ ਕੇ ਉਚਾਰੇ ਸੀ ਅਤੇ ਉਚਾਰਿਆ, ਅਤੇ ਇਸ ਦੇ ਵਿੱਚ ਉਹਨਾਂ ਨੇ ਹੀਰ ਵਾਂਗ ਆਪਣੇ ਰਾਂਝੇ ਰੂਪ ਪਰਮਾਤਮਾ ਨੂੰ ਯਾਦ ਕੀਤਾ, ਪਰਮਾਤਮਾ ਨੂੰ ਯਾਦ ਕੀਤਾ। ਹਾਂਜੀ, ਵਿਆਖਿਆ ਦੇ ਵਿੱਚ ਗੁਰੂ ਜੀ ਆਖਦੇ ਨੇ ਕਿ ਸਾਡੇ ਪਿਆਰੇ ਸੱਜਣ ਨੂੰ ਸਾਡਾ ਮੁਰੀਦਾਂ ਦਾ ਹਾਲ ਜਾ ਕੇ ਦੱਸਣਾ, ਠੀਕ ਹੈ, ਵੀ ਸਾਡੇ ਪਿਆਰੇ ਪਰਮਾਤਮਾ ਨੂੰ ਸਾਡੇ ਮੁਰੀਦਾਂ ਦਾ ਹਾਲ ਜਾ ਕੇ ਦੱਸਣਾ ਕਿ ਮੇਰੇ ਲਈ ਤੇਰੇ ਵਿਛੋੜੇ ਵਿੱਚ ਆਰਾਮ ਅਤੇ ਆਨੰਦ ਦੇਣ ਵਾਲੇ ਜਿਹੜੇ ਸੰਸਾਰਿਕ ਸਾਧਨ ਨੇ ਉਹ ਦੁੱਖਦਾਇਕ ਨੇ। ਤੇਰੇ ਵਿਛੋੜੇ ਵਿੱਚ ਸਾਡੇ ਲਈ ਰਜਾਈਆਂ ਦਾ ਉੱਪਰ ਲੈਣਾ ਇੱਕ ਰੋਗ ਦੀ ਤਰ੍ਹਾਂ ਅਤੇ ਆਰਾਮ ਦੇ ਹੋਰ ਜਿਹੜੇ ਸਾਧਨ ਨੇ ਉਹ ਸੱਪਾਂ ਦੇ ਵਿੱਚ ਰਹਿਣ ਦੇ ਬਰਾਬਰ ਨੇ, ਠੀਕ ਹੈ। ਅਤੇ ਸ਼ਰਾਬ ਦੀ ਜਿਹੜੀ ਸੁਰਾਹੀ ਸੂਲਾਂ ਦੇ ਚੁੱਭਣ ਵਾਂਗ ਦੁੱਖਦਾਇਕ ਹੈ, ਠੀਕ ਹੈ। ਸ਼ਰਾਬ ਦੀ ਸੁਰਾਹੀ ਸੂਲਾਂ ਦੇ, ਮਤਲਬ ਕਿ ਜਿਹੜੀ ਸ਼ਰਾਬ ਦੀ ਸੁਰਾਹੀ ਉਹ ਜਿਵੇਂ ਸੂਲਾਂ ਚੁੱਭਦੇ ਨੇ ਓਨੀ ਦੁੱਖਦਾਇਕ ਹੈ। ਸ਼ਰਾਬ ਪੀਣ ਵਾਲਾ ਪਿਆਲਾ ਸਾਨੂੰ ਖੰਜਰ ਵਾਂਗ ਫੱਟ ਲਾਉਂਦਾ ਅਤੇ ਅਜਿਹੇ ਜਿਹੜੇ ਸੁੱਖ ਆਰਾਮ ਸਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਹੇ ਨੇ ਜਿਵੇਂ ਕਸਾਈ ਬੱਕਰੇ ਨੂੰ ਹਲਾਲ ਕਰਕੇ ਉਹਨੂੰ ਬਿੰਗ ਉੱਤੇ ਪੁੱਠਾ ਟੰਗ ਕੇ ਉਹਦੀ ਖਲ ਖਿੱਚ ਖਿੱਚ ਕੇ ਲਾਹ ਰਿਹਾ ਹੋਵੇ। ਹੇ ਪਿਆਰੇ, ਸਾਨੂੰ ਤੇਰੀ ਰਜ਼ਾ ਦੇ ਵਿੱਚ ਭੁੰਜੇ ਸੱਥਰ ਉੱਤੇ ਸੌਣਾ ਵਧੇਰੇ ਸੁੱਖਦਾਇਕ ਹੈ। ਇਸ ਦੇ ਮੁਕਾਬਲੇ ਖੇੜਿਆਂ ਪਰਾਇਆਂ ਦੇ ਸੁੱਖ ਸਾਡੇ ਲਈ ਦੁੱਖਦਾਇਕ ਨੇ। ਮੈਨੂੰ ਅਜਿਹੇ ਸੁੱਖਾਂ ਦੀ ਜ਼ਰੂਰਤ ਨਹੀਂ, ਅਜਿਹੇ ਸੁੱਖ ਭੱਠੀ ਵਿੱਚ ਪੈਣ। ਅੱਗੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹਦਾ ਤੁਸੀਂ ਜਿਹੜੇ ਕਿ ਵਿਸ਼ਾ ਵਸਤੂ ਵੀ ਯਾਦ ਕਰ ਲੈਣਾ। ਅੱਗੇ ਇਹਦੇ ਕੁਐਸਚਨ ਆਨਸਰ ਨੇ, ਠੀਕ ਹੈ। ਇਹ ਜਦੋਂ ਵਿਆਖਿਆ ਯਾਦ ਹੋ ਗਈ ਫਿਰ ਵਿੱਚੋਂ ਆਪਣੇ ਆਪ ਯਾਦ ਹੋ ਜਾਂਦੇ ਨੇ। ਨੈਕਸਟ ਹੈਗਾ ਵਾਰ ਦੁਰਗਾ ਦੀ, ਵਾਰ ਦੁਰਗਾ ਕੀ ਪਾਤਸ਼ਾਹੀ ਦਸ ਪ੍ਰਿਥਮ ਭਗਉਤੀ ਸਿਮਰ ਕੇ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਹੋਇਆ। ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਇ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਹਾਂਜੀ, ਇਸ ਦੇ ਵਿੱਚ ਤਾਂ ਜਿਹੜੇ ਕਿ ਇਹ ਕਾਵਿ ਟੋਟਾ ਮੱਧਕਾਲੀ ਪੰਜਾਬੀ ਕਾਵਿ ਰੰਗ ਕਾਵਿ ਸੰਗ੍ਰਹਿ ਦੇ ਵਿੱਚ ਦਰਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਵਾਰ ਦੁਰਗਾ ਕੀ ਪਾਤਸ਼ਾਹੀ ਦਸ ਦੇ ਵਿੱਚੋਂ ਲਿਆ ਗਿਆ। ਇਸ ਵਾਰ ਦੇ ਵਿੱਚ ਗੁਰੂ ਜੀ ਨੇ ਦੁਰਗਾ ਦੇਵੀ ਤੇ ਰਾਖਸ਼ਾਂ ਦੇ ਯੁੱਧ ਦਾ ਵਰਣਨ ਕੀਤਾ, ਠੀਕ ਹੈ, ਚੰਡੀ ਦੀ ਵਾਰ, ਜਿਸ ਦੇ ਵਿੱਚ ਦੁਰਗਾ ਦੇਵੀ ਜੇਤੂ ਹੁੰਦੀ ਹੈ ਤੇ ਇਸ ਵਾਰ ਦਾ ਆਰੰਭ ਦੋ ਪੌੜੀਆਂ ਦੇ ਵਿੱਚ ਲਿਖੇ ਮੰਗਲਾਚਰਨ ਦੇ ਨਾਲ ਹੁੰਦਾ ਤੇ ਇਹ ਸਤਰਾਂ ਇਸ ਦੇ ਮੰਗਲਾਚਰਨ ਦੀ ਪਹਿਲੀ ਪੌੜੀ ਮੁਕੰਮਲ ਕਰਦੀਆਂ ਨੇ। ਤੇ ਇਸ ਵਾਰ ਦੇ ਵਿੱਚ ਗੁਰੂ ਸਾਹਿਬ ਦੁਰਗਾ ਦੇਵੀ ਦੇ ਰਾਖਸ਼ਾਂ ਦੇ ਯੁੱਧ ਦਾ ਪਿਛੋਕੜ ਤੇ ਇਸ ਯੁੱਧ ਦਾ ਹਾਲ ਦਾ ਵਰਣਨ ਕਰਨ ਤੋਂ ਪਹਿਲਾਂ ਰਵਾਇਤੀ ਢੰਗ ਨਾਲ ਆਪਣੇ ਈਸ਼ਟ ਅਕਾਲ ਪੁਰਖ ਤੇ ਆਪਣੇ ਪਹਿਲੇ ਨੌ ਸਿੱਖ ਗੁਰੂ ਸਾਹਿਬਾਨਾਂ ਦੀ ਆਰਾਧਨਾ ਕਰਦੇ ਨੇ ਤੇ ਉਹਨਾਂ ਪਾਸੋਂ ਸਹਾਇਤਾ ਦੀ ਮੰਗ ਕਰਦੇ ਨੇ। ਵਿਆਖਿਆ ਦੇ ਵਿੱਚ ਗੁਰੂ ਜੀ ਆਪਣੇ ਤੋਂ ਪਹਿਲਾਂ ਹੋਏ ਨੌ ਗੁਰੂ ਸਾਹਿਬਾਨਾਂ ਨੂੰ ਯਾਦ ਕਰਦੇ ਹੋਏ ਕਹਿੰਦੇ ਨੇ ਕਿ ਮੈਂ ਸਭ ਤੋਂ ਪਹਿਲਾਂ ਉਸ ਪਰਮ ਸ਼ਕਤੀ ਅਰਥਾਤ ਸਰਬ ਵਿਆਪਕ ਅਕਾਲ ਪੁਰਖ ਦੀ ਆਰਾਧਨਾ ਕਰਦਾ ਤੇ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਧਿਆਉਂਦਾ। ਇਸ ਤੋਂ ਮਗਰੋਂ ਮੈਂ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਤੇ ਗੁਰੂ ਅਮਰਦਾਸ ਜੀ ਨੂੰ ਤੇ ਸ੍ਰੀ ਗੁਰੂ ਰਾਮਦਾਸ ਜੀ ਪਾਸੋਂ ਸਹਾਇਤਾ ਦੀ ਮੰਗ ਕਰਦਾ। ਫਿਰ ਮੈਂ ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਜੀ, ਸ੍ਰੀ ਗੁਰੂ ਹਰਰਾਏ ਜੀ ਨੂੰ ਸਿਮਰਦਾ। ਇਸ ਤੋਂ ਪਿੱਛੋਂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਧਿਆਉਂਦਾ, ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਫਿਰ ਮੈਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਿਮਰਦਾ ਹਾਂ, ਜਿਨ੍ਹਾਂ ਦੇ ਸਿਮਰਨ ਕਰਨ ਨਾਲ ਘਰ ਦੇ ਵਿੱਚ ਨੌ ਨਿੱਧ ਨੌ ਨਿੱਧਾਂ ਨਸੀਆਂ ਆਉਂਦੀਆਂ ਨੇ, ਅਰਥਾਤ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਤੇ ਅਕਾਲ ਪੁਰਖ ਹਰ ਥਾਂ ਆਪ ਸਹਾਈ ਹੁੰਦਾ। ਨੈਕਸਟ ਹੈਗਾ, ਖੰਡਾ ਪਿਰਥ ਮਨਾਇ ਕੇ ਜਿਨ ਸਭ ਸੰਸਾ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਇਆ, ਚੌਦਾਂ ਤਬਕ ਬਣਾਈ ਕੇ ਕੁਦਰਤ ਦਾ ਖੇਲ ਦਿਖਾਇਆ, ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ, ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ, ਤੇਥੋਂ ਹੀ ਬਲਰਾਮ ਲੈ ਨਾਲ ਬਾਣਾ ਰਾਵਣ ਘਾਇਆ, ਤੇਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ, ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿੰਨ ਤਨ ਤਾਇਆ, ਕਿੰਨੇ ਤੇਰਾ ਅੰਤ ਨਾ ਪਾਇਆ। ਹਾਂਜੀ, ਮਹੇਸ਼ ਹੋਊਗਾ ਸੰਘਾਰਨ ਵਾਲਾ ਦੇਵਤਾ, ਠੀਕ ਹੈ। ਬ੍ਰਹਮਾ ਹਿੰਦੂ ਧਰਮ ਅਨੁਸਾਰ ਸ੍ਰਿਸ਼ਟੀ ਦੀ ਸਿਰਜਣਾ ਕਰਨ ਵਾਲੇ ਨੇ। ਤੇ ਖੰਡਾ ਹੋ ਗਿਆ ਇੱਕ ਦੋ ਧਾਰਾ ਸ਼ਾਸਤਰ, ਪਰਮ ਸ਼ਕਤੀ, ਮੇਦਨੀ ਹੋ ਗਿਆ ਧਰਤੀ, ਸਿੰਧ ਪਾਣੀ। ਹਾਂਜੀ, ਵਿਆਖਿਆ ਦੇ ਵਿੱਚ ਤਾਂ ਹਾਂਜੀ ਵਿਆਖਿਆ ਦੇ ਵਿੱਚ ਅਕਾਲ ਪੁਰਖ ਨੇ ਸਭ ਤੋਂ ਪਹਿਲਾਂ ਪਰਮ ਸ਼ਕਤੀ ਨੂੰ ਮਨਾ ਕੇ ਸਾਰੇ ਸੰਸਾਰ ਨੂੰ ਪੈਦਾ ਕੀਤਾ ਤੇ ਉਹਨੇ ਹੀ ਬ੍ਰਹਮਾ, ਵਿਸ਼ਨੂੰ, ਸ਼ਿਵ ਨੂੰ ਪੈਦਾ ਕਰਕੇ ਸ੍ਰਿਸ਼ਟੀ ਦੀ ਰਚਨਾ ਕੀਤੀ ਆ। ਫਿਰ ਸ੍ਰਿਸ਼ਟੀ ਦੇ ਚੌਦਾਂ ਤਬਕ ਬਣਾ ਕੇ ਕੁਦਰਤ ਦਾ ਖੇਲ ਰਚਾਇਆ। ਫਿਰ ਸਮੁੰਦਰ, ਪਹਾੜ ਤੇ ਧਰਤੀ ਬਣਾਈ ਆ। ਫਿਰ ਥੰਮਾਂ ਤੋਂ ਆਕਾਸ਼ ਨੂੰ ਉੱਪਰ ਟਿਕਾ ਕੇ ਦਿੱਤਾ। ਫਿਰ ਮਤਲਬ ਕਿ ਸਮੁੰਦਰ, ਪਹਾੜ ਤੇ ਧਰਤੀ ਬਣਾਈ ਆ, ਫਿਰ ਥੰਮਾਂ ਤੋਂ ਆਕਾਸ਼ ਨੂੰ ਉੱਪਰ ਟਿਕਾ ਦਿੱਤਾ। ਫਿਰ ਉਹਨੇ ਦੈਂਤਾਂ ਤੇ ਦੇਵਤਿਆਂ ਦੇਵਤਿਆਂ ਨੂੰ ਪੈਦਾ ਕੀਤਾ, ਦੈਂਤ ਤੇ ਦੇਵਤਿਆਂ ਨੂੰ ਪੈਦਾ ਕੀਤਾ।
ਉਹਨਾਂ ਵਿੱਚ ਆਪਸੀ ਝਗੜਾ ਦਾ ਮੁੱਢ ਬੰਨ੍ਹਿਆ। ਹੇ ਪ੍ਰਭੂ, ਤੂੰ ਹੀ ਦੁਰਗਾ ਨੂੰ ਹੋਂਦ ਦੇ ਵਿੱਚ ਲਿਆਇਆ ਲਿਆਂਦਾ ਅਤੇ ਦੈਂਤਾਂ ਦਾ ਫਿਰ ਨਾਸ਼ ਕਰਵਾਇਆ। ਤੇਰੇ ਕੋਲੋਂ ਹੀ ਸ਼੍ਰੀ ਰਾਮਚੰਦਰ ਜੀ ਨੇ ਪਰਮ ਸ਼ਕਤੀ ਪ੍ਰਾਪਤ ਕੀਤੀ ਆ, ਤੀਰਾਂ ਨਾਲ ਰਾਵਣ ਨੂੰ ਮਾਰਿਆ। ਤੇਰੇ ਕੋਲੋਂ ਹੀ ਸ਼ਕਤੀ ਪ੍ਰਾਪਤ ਕਰਕੇ ਸ਼੍ਰੀ ਕ੍ਰਿਸ਼ਨ ਜੀ ਨੇ ਕੰਸ ਨੂੰ ਕੇਸਾਂ ਤੋਂ ਫੜ ਕੇ ਪਟਕਾ ਮਾਰਿਆ। ਬਹੁਤ ਵੱਡੇ ਵੱਡੇ ਮੁਨੀਆਂ ਤੇ ਦੈ ਦੇਵਤਿਆਂ ਨੇ ਕਈ ਜੱਗ ਤਪ ਕੀਤੇ, ਸਰੀਰਾਂ ਨੂੰ ਕਈ ਤਰ੍ਹਾਂ ਦੇ ਕਸ਼ਟ ਦਿੱਤੇ, ਪਰ ਕੋਈ ਵੀ ਤੇਰਾ ਅੰਤ ਨਹੀਂ ਪਾ ਸਕਿਆ। ਅੱਗੇ ਹੈਗਾ, ਸਾਧੂ ਸਤਯੁਗ ਬੀਤਿਆ ਅਧਸੀਲੀ ਤ੍ਰੇਤਾ ਆਇਆ, ਨੱਚੀ ਕਲ ਸਰੋਸਰੀ ਕਲ ਨਾਰਦ ਡਉਰੂ ਵਜਾਇਆ। ਅਭਿਮਾਨ ਉਤਾਰਨ ਦੇਵਤਿਓ ਮਹਿਕਾਸੁਰ ਸੁੰਭ ਉਪਾਇਆ, ਜੀਤ ਲਏ ਤਿੰਨ ਦੇਵਤੇ ਤਿਹ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਇ ਕੇ ਸਿਰ ਉੱਪਰ ਛਤਰ ਫਿਰਾਇਆ, ਦਿਉਤਾ ਇੰਦਰ ਨਿਕਾਲ ਕੇ ਤਿੰਨ ਗਿਰ ਕੈਲਾਸ਼ ਤਕਾਇਆ, ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਹਾਂਜੀ, ਇਹਦੀ ਪ੍ਰਸੰਗ ਸਹਿਤ ਵਿਆਖਿਆ। ਗੁਰੂ ਜੀ ਦੱਸਦੇ ਨੇ ਕਿ ਪੁਰਾਣੇ ਸਮਿਆਂ ਦੇ ਵਿੱਚ ਸਤਗੁਣੀ ਸੁਭਾਅ ਵਾਲੇ ਜਿਹੜੇ ਕਿ ਸਤਯੁਗ ਦੇ ਬੀਤਣ ਦੇ ਮਗਰੋਂ ਅੱਧ ਸੁਭਾਅ ਵਾਲੇ ਜਿਹੜਾ ਕਿ ਤ੍ਰੇਤਾ ਯੁੱਗ ਆ ਗਿਆ। ਇਸ ਯੁੱਗ ਦੇ ਵਿੱਚ ਧਰਮ ਅਤੇ ਪਵਿੱਤਰਤਾ ਸਤਯੁੱਗ ਦੇ ਨਾਲ ਉਹਦੀ ਰਹਿ ਗਈ ਅਤੇ ਕਲਯੁਗੀ ਸੁਭਾਅ ਦੇ ਵਿੱਚ ਕਲ ਅਤੇ ਨਾਰਦ ਨੇ ਆਪਣਾ ਡੋਰੂ ਵਜਾਇਆ ਅਤੇ ਹਰ ਕੋਈ ਝਗੜਿਆਂ ਦੇ ਵਿੱਚ ਰੁੱਝ ਗਿਆ। ਅਤੇ ਇਸ ਯੁੱਗ ਦੇ ਵਿੱਚ ਦੇਵਤੇ ਬਹੁਤ ਹੰਕਾਰ ਗਏ ਅਤੇ ਉਸ ਪਰਮਾਤਮਾ ਨੇ ਦੇਵਤਿਆਂ ਦਾ ਹੰਕਾਰ ਤੋੜਨ ਲਈ ਮਹਿਕਾਸੁਰ ਅਤੇ ਸ਼ੁੰਭ ਵਰਗੇ ਰਾਖਸ਼ਾਂ ਨੂੰ ਪੈਦਾ ਕੀਤਾ ਅਤੇ ਉਹਨਾਂ ਰਾਖਸ਼ਾਂ ਨੇ ਦੇਵਤਿਆਂ ਨੂੰ ਜਿੱਤ ਲਿਆ, ਫਿਰ ਤਿੰਨਾਂ ਲੋਕਾਂ ਵਿੱਚ ਆਪਣੀ ਧਾਕ ਜਮਾ ਲਈ। ਅਤੇ ਇਸ ਤਰ੍ਹਾਂ ਮਹਿਕਾਸੁਰ ਦੈਂਤ ਆਪਣੇ ਆਪ ਨੂੰ ਵੱਡਾ ਯੋਧਾ ਅਖਵਾਉਣ ਲੱਗਿਆ ਅਤੇ ਉਸਨੇ ਆਪਣੇ ਸਿਰ ਉੱਤੇ ਰਾਜ ਦਾ ਛੱਤਰ ਝੁਲਾਇਆ। ਉਸਨੇ ਇੰਦਰ ਦੇਵਤੇ ਨੂੰ ਦੇਵ ਭੂਮੀ ਦੇ ਵਿੱਚੋਂ ਕੱਢਤਾ ਅਤੇ ਉਹਨੇ ਕੈਲਾਸ਼ ਪਹਾੜ ਦੇ ਵਿੱਚ ਜਾ ਕੇ ਓਟ ਲੈ ਲਈ। ਦੈਂਤਾਂ ਤੋਂ ਡਰ ਕੇ ਇੰਦਰ ਬਹੁਤ ਘਬਰਾ ਗਿਆ। ਅੱਗੇ ਹੈਗਾ, ਇਕਤ ਦਿਹਾੜੇ ਨਹਾਵਣ ਆਈ ਦੁਰਗਾ ਸਾ, ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਛੀਨ ਲਈ ਠੁਕਰਾਈ ਸਾਤੇ ਦਾਨਵੀ, ਲੋਕੀ ਤੇਹੀ ਫਿਰਾਈ ਦੋਹੀ ਆਪਣੀ। ਬੈਠੇ ਵਾਇ ਕੇ ਵਧਾਈ ਤੇ ਅਮਰਾਵਤੀ, ਦਿੱਤੇ ਦੇਵ ਭਜਾਈ ਸਭਨਾ ਰਾਖਸ਼ਾਂ। ਕਿਨੇ ਨਾ ਜਿੱਤਾ ਜਾਈ ਮਹਿਕੇ ਦੈਂਤ ਨੂੰ, ਤੇਰੀ ਸਾਮ ਤਕਾਈ ਦੇਵੀ ਦੁਰਗਾ ਸ਼ਾਹ। ਹਾਂਜੀ, ਇਸ ਦਿਨ ਦੁਰਗਾ ਦੇਵੀ ਨਦੀ ਉੱਤੇ ਇਸ਼ਨਾਨ ਕਰਨ ਲਈ ਆਈ ਅਤੇ ਰਾਖਸ਼ਾਂ ਹੱਥੋਂ ਹਾਰੇ ਦੇਵਤਿਆਂ ਦੇ ਰਾਜੇ ਇੰਦਰ ਨੇ ਉਹਨੂੰ ਆਪਣੀ ਸਾਰੀ ਦੁੱਖ ਭਰੀ ਹਾਲਤ ਸੁਣਾਈ ਅਤੇ ਉਹਨੇ ਕਿਹਾ ਕਿ ਹੇ ਦੁਰਗਾ, ਦੈਂਤਾਂ ਨੇ ਸਾਡੇ ਕੋਲੋਂ ਸਾਡੀ ਸਰਦਾਰੀ ਖੋਹ ਲਈ ਆ ਅਤੇ ਉਹਨਾਂ ਨੇ ਤਿੰਨਾਂ ਲੋਕਾਂ ਲੋਕਾਂ ਮਾਤ ਲੋਕ, ਆਕਾਸ਼ ਅਤੇ ਪਤਾਲ ਲੋਕਾਂ ਦੇ ਵਿੱਚ ਆਪਣੇ ਨਾਂ ਦਾ ਢੰਡੋਰਾ ਪਿਟਵਾ ਦਿੱਤਾ ਅਤੇ ਉਹਨਾਂ ਨੇ ਸਾਡੇ ਨਾਲ ਵੈਰ ਵਧਾ ਲਿਆ ਅਤੇ ਦੇਵ ਭੂਮੀ ਉੱਪਰ ਕਬਜ਼ਾ ਕਰ ਲਿਆ ਅਤੇ ਰਾਖਸ਼ਾਂ ਨੇ ਸਾਰੇ ਦੇਵਤਿਆਂ ਨੂੰ ਦੇਵ ਭੂਮੀ ਦੇ ਵਿੱਚੋਂ ਭਜਾ ਦਿੱਤਾ ਅਤੇ ਸਾਡੇ ਵਿੱਚੋਂ ਕੋਈ ਵੀ ਮਹਿਕੇ ਦੈਂਤ ਉੱਤੇ ਜਿੱਤ ਪ੍ਰਾਪਤ ਨਹੀਂ ਕਰ ਸਕਿਆ। ਹੇ ਦੇਵੀ, ਹੁਣ ਤੇਰੀ ਸ਼ਰਨ ਦੇ ਵਿੱਚ ਆਇਆ, ਤੂੰ ਰਾਖਸ਼ਾਂ ਨੂੰ ਹਰਾਉਣ ਦੇ ਵਿੱਚ ਸਾਡੀ ਸਹਾਇਤਾ ਕਰ। ਹਾਂਜੀ, ਅੱਗੇ ਹੈਗਾ ਪੌੜੀ, ਜੰਗ ਮੁਸਾਫਾ ਵੱਜਿਆ ਰਣਘੂਰੇ ਨਗਾਰੇ ਚਾਵਲੇ।
ਝੁੱਲਣ ਨੇਜੇ ਬੈਰ ਕਾ ਨਿਸ਼ਾਨ ਝੁੱਲੇ ਲਸਾਵਲੇ, ਢੋਲ ਨਗਾਰੇ ਪਾਉਣ ਦੇ ਉੱਗਣ ਜਾਣੂ ਜਟਾਵਲੇ। ਦੁਰਗਾ ਦਾਨੋ ਢਹੇ ਖੇਤ ਵੱਜਣ ਨਾਦ ਬਿਹਾਵਲੇ, ਵੀਰ ਪਰੋਤੇ ਵਰਛੀਏ ਜਾਣ ਡਾਲ ਚਮੂਟੇ ਆਵਲੇ। ਇੱਕ ਵੱਢੇ ਤੇਗੀ ਤੜਫੀਅਨ ਮਦ ਪੀਤੇ ਲੋਟਣ ਬਾਵਲੇ, ਇੱਕ ਚੁਣ ਚੁਣ ਝਾੜੋਂ ਕੱਢੀਅਨ ਰੇਤ ਵਿੱਚੋਂ ਸੁਈਆਂ ਡਾਵਲੇ। ਗਦਾ ਤ੍ਰਿਸ਼ੂਲਾ ਸੇ ਹਾਥੀਆਂ ਤੀਰ ਵਗਣ ਖਰੇ ਉਤਾਵਲੇ, ਜਨ ਡਸੇ ਭੁਜੰਗਮ ਸਾਵਲੇ ਮਰ ਜਾਵਣ ਵੀਰ ਰੁਹਾਵਲੇ। ਹਾਂਜੀ, ਇਹਦੀ ਪ੍ਰਸੰਗ ਸਹਿਤ ਵਿਆਖਿਆ। ਹਾਂਜੀ, ਇਹਦੇ ਵਿੱਚ ਇਸ ਵਾਰ ਦੇ ਵਿੱਚ ਗੁਰੂ ਜੀ ਨੇ ਦੁਰਗਾ ਦੇਵੀ ਦੀ ਅਗਵਾਈ ਦੇ ਵਿੱਚ ਲੜ ਰਹੇ ਦੇਵਤਿਆਂ ਤੇ ਰਾਖਸ਼ਾਂ ਦੇ ਮਿਥਿਹਾਸਿਕ ਯੁੱਧ ਨੂੰ ਬਿਆਨ ਕੀਤਾ, ਜਿਸ ਦੇ ਵਿੱਚ ਦੁਰਗਾ ਦੇਵੀ ਜੇਤੂ ਰਹਿੰਦੀ ਹੈ ਅਤੇ ਇਸ ਦੇ ਵਿੱਚ ਜੰਗ ਦੇ ਭਿਆਨਕ ਤੇ ਵੀਰ ਰਸ ਭਰੇ ਦ੍ਰਿਸ਼ ਦਾ ਵਰਣਨ ਕੀਤਾ। ਵਿਆਖਿਆ ਦੇ ਵਿੱਚ ਲੜਾਈ ਦੇ ਮੈਦਾਨ ਦੇ ਵਿੱਚ ਜੰਗ ਦਾ ਘੰਟਾ ਵੱਜਿਆ ਤੇ ਨਗਾਰੇ ਜੰਗੀ ਚਾਅ ਨਾਲ ਵੱਜ ਰਹੇ ਸੀ। ਨੇਜੇ ਝੰਡੇ ਜਾਂ ਝੰਡੇ ਮੈਦਾਨਾਂ ਵਿੱਚ ਚਮਕਾਂ ਮਾਰ ਰਹੇ ਸੀ ਤੇ ਢੋਲ ਤੇ ਨਗਾਰੇ ਵੱਜਣ ਦੀ ਗੂੰਜ ਦੇ ਨਾਲ ਜਟਾਂ ਵਾਲੇ ਰਾਖਸ਼ ਮਸਤੀ ਦੇ ਵਿੱਚ ਆਏ ਹੋਏ ਦੁਰਗਾ ਤੇ ਰਾਖਸ਼ ਲੜਾਈ ਦੇ ਮੈਦਾਨ ਦੇ ਵਿੱਚ ਡਟ ਪਏ ਤੇ ਭਿਆਨਕ ਨਾਦ ਵੱਜ ਰਹੇ ਸੀ ਤੇ ਬਹਾਦਰ ਵਰਛਿਆਂ ਨਾਲ ਇਸ ਤਰ੍ਹਾਂ ਪਰੋਏ ਹੋਏ ਸੀ ਜਿਵੇਂ ਇੱਕ ਡਾਲੀ ਨੂੰ ਬਹੁਤ ਸਾਰੇ ਔਲੇ ਲੱਗੇ ਹੋਏ ਹੁੰਦੇ ਨੇ। ਕੁਝ ਰਾਖਸ਼ ਤਲਵਾਰਾਂ ਨਾਲ ਵੱਢੇ ਹੋਏ ਐਦਾਂ ਤੜਫ ਰਹੇ ਸੀ ਜਿਵੇਂ ਉਹ ਸ਼ਰਾਬ ਪੀ ਕੇ ਮਸਤੀ ਦੇ ਵਿੱਚ ਲੇਟ ਰਹੇ ਹੋਣ। ਕੁਝ ਝਾੜੀਆਂ ਵਿੱਚ ਲੁਕੇ ਇਸ ਤਰ੍ਹਾਂ ਇਸ ਤਰ੍ਹਾਂ ਕੱਢੇ ਜਾ ਰਹੇ ਸੀ ਜਿਸ ਤਰ੍ਹਾਂ ਰੇਤ ਵਿੱਚੋਂ ਸੋਨੇ ਦੀ ਡਲੀ ਕੱਢੀ ਜਾਂਦੀ ਹੈ। ਗੁਰਜ ਤ੍ਰਿਸ਼ੂਲ ਸੇ ਹਾਥੀਆਂ ਤੇ ਤੀਰ ਕਾਹਲੀ ਕਾਹਲੀ ਚੱਲ ਰਹੇ ਸੀ ਤੇ ਹਥਿਆਰ ਇਸ ਤਰ੍ਹਾਂ ਵੱਜ ਰਹੇ ਸੀ ਜਿਸ ਤਰ੍ਹਾਂ ਕਾਲਾ ਸੱਪ ਡੰਗ ਮਾਰਦਾ ਤੇ ਰੋਹ ਭਰੇ ਬਹਾਦਰ ਮਰ ਰਹੇ ਸਨ। ਅੱਗੇ ਹੈਗਾ, ਚੋਟੀ ਜਾਣ ਦਿਖਾਈ ਤਾਰੇ ਧੂਮਕੇਤ, ਤੂਹ ਲਈਆਂ ਨਗਾਰੀ ਅਨੀਆਂ ਜੁਟੀਆਂ, ਵਾਹਿਨ ਵਾਰੋ ਵਾਰੀ ਸੂਰੇ ਸੰਗਰੇ, ਵਗੇ ਰਤ ਝੁਲਾਰੀ ਜਿਉ ਗੇਰੂ ਬਾਬੂਤਰਾ। ਦੇਖਣ ਬੈਠ ਅਟਾਰੀ ਨਾਰੀ ਰਾਖਸ਼ਾਂ, ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਹਾਂਜੀ, ਚੋਟੀ ਹੋਊਗਾ ਬੋਦੀ, ਧੂਮਕੇਤ ਪੂਛਲ ਵਾਲਾ ਤਾਰਾ ਪੂੰਛ ਵਾਲਾ, ਤੇ ਅਣਜੁੱਟੀਆਂ ਹੋ ਗਿਆ ਹਥਿਆਰਾਂ ਦੀਆਂ ਨੋਕਾਂ ਭਿੜੀਆਂ ਹੋਈਆਂ। ਹਾਂਜੀ, ਇਸ ਦੇ ਵਿੱਚ ਇਹਨਾਂ ਸਤਰਾਂ ਵਿੱਚ ਦੁਰਗਾ ਦੇਵੀ ਤੇ ਰਾਖਸ਼ਾਂ ਵਿਚਕਾਰ ਮਚੀ ਭਿਆਨਕ ਮਾਰ ਵੱਢ ਦਾ ਜ਼ਿਕਰ ਕੀਤਾ। ਹਾਂਜੀ, ਮੈਦਾਨ ਜੰਗ ਦੇ ਵਿੱਚ ਦੁਰਗਾ ਦੇਵੀ ਦੀ ਤਲਵਾਰ ਦੇ ਵਾਰ ਨੇ ਮਹਿਕੇ ਦੈਂਤ ਨੂੰ ਬੋਦੀ ਵਾਲੇ ਤਾਰੇ ਦਿਖਾ ਕੇ ਉਹਨੂੰ ਹੋਣ ਵਾਲੀ ਜਿਹੜੀ ਬਦਸ਼ਗਨੀ ਦਾ ਪਤਾ ਦੇ ਦਿੱਤਾ ਤੇ ਨਗਾਰਿਆਂ 'ਤੇ ਚੋਟਾਂ ਪੈ ਰਹੀਆਂ ਸੀ ਤੇ ਦੋਹਾਂ ਧਿਰਾਂ ਦੁਆਲੇ ਚਲਾਏ ਜਾ ਰਹੇ ਹਥਿਆਰਾਂ ਦੇ ਤਿੱਖੀਆਂ ਨੋਕਾਂ ਆਪਸ ਵਿੱਚ ਭਿੜ ਰਹੀਆਂ ਸੀ। ਦੇਵਤਿਆਂ ਤੇ ਰਾਖਸ਼ਾਂ ਨੇ ਆਹਮੋ ਸਾਹਮਣੇ ਤਲਵਾਰਾਂ ਧੂਹ ਲਈਆਂ ਤੇ ਦੋਹਾਂ ਪਾਸਿਆਂ ਦੀਆਂ ਸੂਰਮਿਆਂ ਨੇ ਵਾਰੋ-ਵਾਰੀ ਇੱਕ ਦੂਜੇ ਉੱਪਰ ਤਲਵਾਰਾਂ ਦੇ ਵਾਰ ਕਰਕੇ ਯੁੱਧ ਕੀਤਾ। ਜੰਗ ਦੇ ਮੈਦਾਨ ਦੇ ਵਿੱਚ ਜ਼ਖਮੀਆਂ ਦੇ ਸਰੀਰਾਂ ਵਿੱਚੋਂ ਗੇਰੂ ਰੰਗਾ ਲਹੂ ਇਸ ਤਰ੍ਹਾਂ ਦਾ ਵਗ ਰਿਹਾ ਸੀ ਜਿਸ ਤਰ੍ਹਾਂ ਖੂਹ ਦੇ ਪਾੜਛੇ ਵਿੱਚੋਂ ਪਾਣੀ ਡਿੱਗਦਾ। ਅਤੇ ਰਾਖਸ਼ਾਂ ਦੀਆਂ ਪਤਨੀਆਂ ਮਹਿਲਾਂ ਵਿੱਚ ਬੈਠ ਕੇ ਲੜਾਈ ਦਾ ਰੁੱਖ ਦੇਖ ਰਹੀਆਂ ਸੀ ਜੇ ਜੰਗ ਦੇ ਮੈਦਾਨ ਦੇ ਵਿੱਚ ਦੁਰਗਾ ਦੇਵੀ ਦੀ ਸ਼ੇਰ ਦੀ ਸਵਾਰੀ ਨੇ ਰਾਖਸ਼ਾਂ ਵਿੱਚ ਬੜੀਆਂ ਧੂਮਾਂ ਪਾਤੀਆਂ। ਅੱਗੇ ਹੈਗਾ, ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰਾਖਸ਼ ਰਣੋਂ ਨਾ ਭੱਜਣ ਰੋਹੇ ਰੋਹਲੇ, ਸ਼ੀਂਹਾਂ ਵਾਂਗੂ ਗੱਜਣ ਸਭੇ ਸੂਰਮੇ, ਤਨ ਤਨ ਕੈਬਰ ਛੱਡਣ ਦੁਰਗਾ ਸਾਹਮਣੇ। ਕੈਬਰ ਹੁੰਦਾ ਤੀਰ, ਤਣ ਤਣ ਕੇ, ਖਿੱਚ ਖਿੱਚ ਕੇ, ਕੱਸ ਕੱਸ ਕੇ। ਦੋ ਹਜ਼ਾਰ ਬਾਈ ਦੇ ਵਿੱਚ ਆਇਆ ਹੋਇਆ। ਹਾਂਜੀ, ਇਹਨਾਂ ਸਤਰਾਂ ਦੇ ਵਿੱਚ ਗੁਰੂ ਜੀ ਨੇ ਰਾਖਸ਼ਾਂ ਦੀ ਬਹਾਦਰੀ ਨੂੰ ਵੀ ਵਰਣਨ ਕੀਤਾ। ਜੰਗ ਦੇ ਮੈਦਾਨ ਦੇ ਵਿੱਚ ਲੱਖਾਂ ਨਗਾਰੇ ਆਹਮੋ ਸਾਹਮਣੇ ਵੱਜ ਰਹੇ ਸੀ। ਗੁੱਸੇ ਨਾਲ ਭਰੇ ਹੋਏ ਰਾਖਸ਼ ਜੰਗ ਦੇ ਮੈਦਾਨ ਦੇ ਵਿੱਚ ਡਟੇ ਹੋਏ ਸੀ ਅਤੇ ਦੁਰਗਾ ਦੇਵੀ ਦਾ ਬਹਾਦਰੀ ਨਾਲ ਟਾਕਰਾ ਕਰ ਰਹੇ ਸੀ ਅਤੇ ਉਹ ਮੈਦਾਨ ਪਿੱਛੋਂ ਪਿੱਛੇ ਨਹੀਂ ਸੀ ਹਟ ਰਹੇ। ਸਾਰੇ ਰਾਖਸ਼ ਸੂਰਮੇ ਸ਼ੇਰਾਂ ਵਾਂਗੂ ਗੱਜ ਰਹੇ ਸੀ, ਵੱਧ ਵੱਧ ਕੇ ਦੁਰਗਾ ਉੱਤੇ ਹਮਲਾ ਕਰ ਰਹੇ ਸੀ ਅਤੇ ਉਹ ਜ਼ੋਰ ਲਗਾ ਲਾ ਲਾ ਕੇ ਦੁਰਗਾ ਵੱਲ ਤੀਰ ਛੱਡ ਰਹੇ ਸੀ ਅਤੇ ਉਹਨੂੰ ਪਛਾੜਨ ਦਾ ਯਤਨ ਕਰ ਰਹੇ ਸੀ। ਨੈਕਸਟ ਹੈਗਾ, ਉਮਲ ਲੱਥੇ ਯੋਧੇ ਮਾਰੂ ਵੱਜਿਆ, ਬੱਦਲ ਜਿਉਂ ਮਹਿਕਾਸੁਰ ਰਣ ਵਿੱਚ ਗੱਜਿਆ, ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਹਾਂਜੀ, ਵਿਆਖਿਆ ਦੇ ਵਿੱਚ ਮੈਦਾਨੇ ਜੰਗ ਵਿੱਚ ਯੋਧੇ ਰਾਖਸ਼ ਦੇਵਤਿਆਂ ਉੱਤੇ ਹਮਲਾ ਕਰਨ ਲਈ ਅੱਗੋਂ ਉਲਟੇ ਉਲਟ ਕੇ ਪੈ ਗਏ। ਨਾਲ ਹੀ ਮਾਰੂ ਨਗਾਰੇ ਵੱਜ ਰਹੇ ਸੀ। ਰਾਖਸ਼ਾਂ ਦਾ ਦਰ ਸਰਦਾਰ ਮਹਿਕਾਸੁਰ ਮੈਦਾਨ ਜੰਗ ਵਿੱਚ ਬੱਦਲਾਂ ਵਾਂਗ ਗੱਜਿਆ ਅਤੇ ਬੜੇ ਹੰਕਾਰ ਦੇ ਨਾਲ ਕਹਿਣ ਲੱਗਾ ਕਿ ਮੇਰੇ ਕੋਲੋਂ ਤਾਂ ਇੰਦਰ ਵਰਗਾ ਯੋਧਾ ਹਾਰ ਖਾ ਕੇ ਭੱਜ ਗਿਆ ਅਤੇ ਇਹ ਵਿਚਾਰੀ ਦੁਰਗਾ ਕੌਣ ਹੈ ਜਿਸ ਨੇ ਮੇਰੇ ਨਾਲ ਯੁੱਧ ਛੇੜਿਆ ਅਤੇ ਮੈਂ ਇਸ ਨੂੰ ਕਰਾਰੀ ਹਾਰ ਦਿਆਂਗਾ। ਹਾਂਜੀ, ਅੱਗੇ ਹੈਗਾ, ਦੂਹਾਂ ਕੰਧਾਰਾਂ ਮੂੰਹ ਜੁੜੇ ਸੂਲ ਤੱਗ ਭਾਰੀ, ਕੜਕ ਉੱਠਿਆ ਫੌਜ ਤੇ ਵੱਡਾ ਹੰਕਾਰੀ, ਚੱਲਿਆ ਲੈ ਕੇ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋਂ ਖੂਹ ਖੰਡਾ ਧੂਹਿਆ ਮਹਿਕਾਸੁਰ ਭਾਰੀ, ਉਮਲ ਲੱਥੇ ਸੂਰਮੇ ਮਾਰ ਮੱਚੀ ਕਰਾਰੀ, ਚੱਲੇ ਜਾਪਣ ਰਤ ਦੇ ਸਲਲੇ ਜੱਟ ਜੱਟ ਧਾਰੀ। ਹਾਂਜੀ, ਅੱਗੇ ਹੈਗਾ, ਹਾਂਜੀ, ਇਹਨਾਂ ਸਤਰਾਂ ਵਿੱਚ ਮਹਿਕਾਸੁਰ ਦੁਆਰਾ ਭਾਰੀ ਫੌਜ ਲੈ ਕੇ ਬੜੇ ਹੰਕਾਰ ਨਾਲ ਦੁਰਗਾ ਦੇਵੀ ਉੱਪਰ ਧਾਵਾ ਬੋਲਣ ਦਾ ਜ਼ਿਕਰ ਕੀਤਾ। ਲੜਾਈ ਦੇ ਵਿਆਖਿਆ, ਲੜਾਈ ਦੇ ਮੈਦਾਨ ਦੇ ਵਿੱਚ ਦੋਹਾਂ ਧਿਰਾਂ ਦੀਆਂ ਫੌਜਾਂ ਦੀ ਲੜਾਈ ਸ਼ੁਰੂ ਹੋ ਗਈ ਅਤੇ ਨਾਲ ਹੀ ਭਾਰੀ ਧੌਂਸਾ ਵੱਜਣ ਲੱਗਿਆ। ਵੱਡਾ ਹੰਕਾਰੀ ਦੈ ਦੈਂਤ ਮਹਿਕਾਸੁਰ ਦੇਵਤਿਆਂ ਦੀ ਫੌਜ ਉੱਤੇ ਕੜਕ ਕੇ ਪੈ ਗਿਆ ਅਤੇ ਉਹ ਮਹਿਕਾਸੁਰ ਆਪਣੇ ਨਾਲ ਵੱਡੇ ਵੱਡੇ ਹਜ਼ਾਰਾਂ ਸੂਰਮਿਆਂ ਨੂੰ ਲੈ ਕੇ ਅੱਗੇ ਵਧਿਆ ਅਤੇ ਮਹਿਕਾਸੁਰ ਨੇ ਮਿਆਨ ਵਿੱਚੋਂ ਭਾਰੀ ਤਲਵਾਰ ਕੱਢ ਕੇ ਭਿਆਨਕ ਵਾਰ ਕਰਨੇ ਸ਼ੁਰੂ ਕੀਤੇ। ਦੋਹਾਂ ਪਾਸਿਆਂ ਦੇ ਸੂਰਮੇ ਇੱਕ ਦੂਜੇ ਉੱਤੇ ਟੁੱਟ ਕੇ ਪੈ ਗਏ ਅਤੇ ਬਹੁਤ ਮਾਰ ਵੱਢ ਹੋ ਗਈ। ਦੇਵਤਿਆਂ ਨੇ ਉੱਥੋਂ ਮਾਰੇ ਰਾਖਸ਼ਾਂ ਦੇ ਲਹੂ ਦੀਆਂ ਨਦੀਆਂ ਇਸ ਤਰ੍ਹਾਂ ਚੱਲ ਰਹੀਆਂ ਸੀ ਜਿਵੇਂ ਸ਼ਿਵ ਦੀਆਂ ਜਟਾਂ ਵਿੱਚੋਂ ਗੰਗਾ ਦਾ ਪਾਣੀ ਵਹਿ ਰਿਹਾ ਹੋਵੇ। ਅੱਗੇ ਹੈਗਾ, ਚੌਦਾਂ ਲੋਕਾਂ ਰਾਣੀ ਸਿੰਘ ਨਚਾਇਆ, ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ, ਇੱਕ ਨਾ ਮੰਗਣ ਪਾਣੀ ਰਣੇ ਹੰਕਾਰ ਕੇ, ਜਣ ਕਰੀ ਸਮਾਏ ਪਠਾਣੀ ਪਾਏ ਪਾਈ ਰਗ ਸੁਣ ਰਾਗ ਸੁਣ, ਰਤ ਵਹੀ ਹੜਵਾਣੀ ਅੰਦਰ ਖੇਤ ਦੇ, ਪੀਤਾਂ ਫੁੱਲ ਇਆਣੀ ਘੁੰਮਣ ਸੂਰਮੇ।
ਹੜਵਾਣੀ ਹੜਵਾਣੀ ਹੋ ਗਿਆ ਹੜ੍ਹ ਵਾਂਗ, ਠੀਕ ਹੈ। ਹਾਂਜੀ, ਵਿਆਖਿਆ ਦੇ ਵਿੱਚ ਇਸ ਤਰ੍ਹਾਂ ਮਹਿਕਾਸੁਰ ਦੈਂਤ ਨੂੰ ਮਾਰ ਕੇ ਰਾਣੀ ਦੁਰਗਾ ਨੇ ਆਪਣੇ ਸ਼ੇਰ ਚੌਦਾਂ ਲੋਕਾਂ ਦੇ ਵਿੱਚ ਨਚਾਏ ਆ। ਵੱਡੇ ਵੱਡੇ ਜਟਾਂ ਵਾਲੇ ਬਹਾਦਰ ਮਾਰੇ ਗਏ। ਉਹ ਹੰਕਾਰੀ ਦੈਂਤ ਪਾਣੀ ਵੀ ਨਹੀਂ ਸਨ ਮੰਗਦੇ ਅਤੇ ਉਹ ਲੜਾਈ ਦੇ ਮੈਦਾਨ ਦੇ ਵਿੱਚ ਇਸ ਤਰ੍ਹਾਂ ਮਸਤ ਸੀ ਜਿਵੇਂ ਕੋਈ ਪਠਾਨੀ ਰਾਗ ਨੂੰ ਸੁਣ ਕੇ ਉਸਦੀ ਮਸਤੀ ਦੇ ਵਿੱਚ ਸਮਾ ਜਾਂਦਾ। ਰਣਭੂਮੀ ਦੇ ਵਿੱਚੋਂ ਬਹਾਦਰਾਂ ਦਾ ਲਹੂ ਹੜ੍ਹ ਦੇ ਪਾਣੀ ਵਾਂਗ ਵਗ ਰਿਹਾ ਸੀ। ਬਹਾਦਰ ਇਸ ਤਰ੍ਹਾਂ ਘੁੰਮ ਰਹੇ ਸੀ ਜਿਵੇਂ ਕਿਸੇ ਅਣਜਾਣ ਨੇ ਪੋਸਤ ਦੇ ਡੋਡੇ ਪੀਤੇ ਹੋਣ। ਹਾਂਜੀ, ਅੱਗੇ ਦੇ ਸ਼ਾਰਟ ਕੁਐਸਚਨ ਆਨਸਰ ਆ ਗਏ। ਹਾਂਜੀ, ਇਹ ਸਾਰੇ ਸ਼ਾਰਟ ਕੁਐਸਚਨ ਰੀਡ ਕਰ ਲੈਣੇ ਨੇ, ਠੀਕ ਹੈ। ਹਾਂਜੀ, ਠੀਕ ਹੈ, ਸਾਰੇ ਸ਼ਾਰਟ ਕੁਐਸਚਨ ਨੇ। ਕਿਹੜੇ ਛੰਦ ਦੇ ਵਿੱਚ ਲਿਖੀ ਗਈ ਹੈ? ਨਿਸ਼ਾਨੀ ਤੇ ਸਿਰਖੰਡੀ ਛੰਦ ਦੇ ਵਿੱਚ। ਕਿਹੜੇ ਗ੍ਰੰਥ ਸਾਹਿਬ ਦੇ ਵਿੱਚ ਸੰਗ੍ਰਿਤ ਸੰਗ੍ਰਿਤ ਹੈ ਇਹ? ਦਸਮ ਗ੍ਰੰਥ ਦੇ ਵਿੱਚ। ਤੇ ਅੱਗੇ ਆਪਾਂ, ਹਾਂਜੀ, ਅੱਗੇ ਹੈਗਾ ਗੁਰੂ ਤੇਗ ਬਹਾਦਰ ਜੀ ਬਾਰੇ, ਇਹਨਾਂ ਦੀ ਰਚਨਾਵਾਂ। ਹਾਂਜੀ, ਇਹ ਨੇ ਸੱਤ ਇਹਨਾਂ ਦੀਆਂ ਰਚਨਾਵਾਂ। ਸਾਧੂ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਜਾਂ ਤੇ ਅਹਿਨਸ ਭਾਗੋ ਰਹਾਉ, ਸੁਖ ਦੁਖ ਦੋਨੋਂ ਸਮ ਕਰ ਜਾਣੇ, ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹੇ ਅਤੀਤਾ, ਤਿੰਨ ਜਗ ਤਤ ਪਛਾਨਾ, ਉਸਤਿ ਨਿੰਦਾ ਦਉ ਤਿਆਗੇ, ਖੋਜੇ ਪਦ ਨਿਰਵਾਨਾ, ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਹਾਂਜੀ, ਵਿਆਖਿਆ ਦੇ ਵਿੱਚ ਸਾਧੂ ਮਨ ਕਾ ਮਾਨ ਤਿਆਗੋ ਦੇ ਵਿੱਚੋਂ ਲਿਆ ਗਿਆ ਹੈ। ਇਸ ਦੇ ਵਿੱਚ ਗੁਰੂ ਜੀ ਸੰਤ ਜਨਾਂ ਨੂੰ ਕੁਝ ਨੈਤਿਕ ਗੁਣਾਂ ਨੂੰ ਧਾਰਨ ਕਰਨ ਦੀ ਪ੍ਰੇਰਣਾ ਦਿੰਦੇ ਨੇ। ਗੁਰੂ ਜੀ ਕਹਿੰਦੇ ਨੇ ਕਿ ਹੇ ਸੰਤ ਜਨੋ, ਆਪਣੇ ਮਨ ਦਾ ਹੰਕਾਰ ਛੱਡ ਦਿਓ। ਕਾਮ ਕ੍ਰੋਧ ਵੀ ਭੈੜੇ ਮਨੁੱਖ ਦੀ ਸੰਗਤ ਵਾਂਗ ਹੀ ਨੇ ਦੀ ਇਹ ਇਹਨਾਂ ਦਾ ਦਿਨੋਂ ਰਾਤ ਦਿਨ ਰਾਤ ਹਰ ਵੇਲੇ ਪਰੇ ਰਹੋ, ਠੀਕ ਹੈ। ਇਹਨਾਂ ਤੋਂ ਮਤਲਬ ਕਿ ਦਿਨ ਰਾਤ ਪਰਾਂ ਰਹੋ। ਅਤੇ ਜਿਹੜਾ ਮਨੁੱਖ ਸੁੱਖ ਦੁੱਖ ਦੋਨਾਂ ਨੂੰ ਇੱਕੋ ਤਰ੍ਹਾਂ ਜਾਣਦਾ, ਜਿਹੜਾ ਆਦਰ ਅਤੇ ਨਿਰਾਦਰੀ ਨੂੰ ਵੀ ਇੱਕ ਸਮਾਨ ਸਮਝਦਾ, ਅਰਥਾਤ ਕੋਈ ਮਨੁੱਖ ਉਸਦਾ ਆਦਰ ਕਰੇ ਤਾਂ ਵੀ ਪਰਵਾਹ ਨਹੀਂ ਕਰਦਾ, ਜੇ ਕੋਈ ਉਹਦੀ ਨਿਰਾਦਰੀ ਕਰੇ ਤਾਂ ਵੀ ਪਰਵਾਹ ਨਹੀਂ ਕਰਦਾ। ਜਿਹੜਾ ਮਨੁੱਖ ਖੁਸ਼ੀ ਅਤੇ ਗਮੀ ਦੋਹਾਂ ਤੋਂ ਨਿਰਲੇਪ ਰਹਿੰਦਾ, ਅਰਥਾਤ ਖੁਸ਼ੀ ਵੇਲੇ ਹੰਕਾਰ ਦੇ ਵਿੱਚ ਨਹੀਂ ਆ ਜਾਂਦਾ ਅਤੇ ਗਮੀ ਵੇਲੇ ਘਬਰਾ ਨਹੀਂ ਜਾਂਦਾ, ਉਸਨੇ ਜਗਤ ਦੇ ਵਿੱਚ ਜੀਵਨ ਦਾ ਅਸਲ ਭੇਤ ਨੂੰ ਸਮਝ ਲਿਆ ਅਤੇ ਉਸ ਮਨੁੱਖ ਨੇ ਅਸਲੀਅਤ ਲੱਭ ਲਈ ਹੈ, ਜਿਹੜਾ ਨਾ ਕਿਸੇ ਦੀ ਖੁਸ਼ਾਮਦ ਕਰਦਾ ਅਤੇ ਨਾ ਕਿਸੇ ਦੀ ਨਿੰਦਿਆ ਕਰਦਾ, ਜਿਹੜਾ ਉਸ ਉਹ ਸਦਾ ਆਤਮਿਕ ਅਵਸਥਾ ਦੀ ਭਾਲ ਦੇ ਵਿੱਚ ਕਰਦਾ, ਜਿੱਥੇ ਕੋਈ ਵਾਸਨਾ ਪੋ ਨਹੀਂ ਸਕਦੀ। ਪਰ ਇਹ ਖੇਡ ਖੇਡਣੀ ਬਹੁਤੀ ਔਖੀ ਆ, ਕੋਈ ਵਿਰਲਾ ਮਨੁੱਖ ਹੀ ਗੁਰੂ ਦੀ ਸ਼ਰਨ ਵਿੱਚ ਪੈ ਕੇ ਇਸ ਨੂੰ ਸਮਝਦਾ। ਅੱਗੇ ਦਾ ਵਿਸ਼ਾ ਵਸਤੂ ਉਹੀ ਆ ਗਿਆ। ਪਰ ਹਾਂਜੀ, ਅੱਗੇ ਇਹਦੇ ਜਿਹੜੇ ਕਿ ਕੁਐਸਚਨ ਨੇ, ਸਾਧੂ ਮਨ ਕਾ ਮਾਨ ਤਿਆਗੋ, ਠੀਕ ਹੈ, ਇਹਦਾ ਵਿਸ਼ਾ ਵਸਤੂ ਹੋ ਗਿਆ।
ਅੱਗੇ ਹੈਗੇ ਨੇ ਕੁਐਸਚਨ ਆਨਸਰ। ਹਾਂਜੀ, ਸਾਧੂ ਰਚਨਾ ਰਾਮ ਬਣਾਈ, ਸਾਧੂ ਰਚਨਾ ਰਾਮ ਬਣਾਈ, ਇੱਕ ਵਿਨਸੇ ਇੱਕ ਅਸਥਿਰ ਮਾਨੇ, ਅਚਰਜ ਲਖਿਓ ਨਾ ਜਾਈ ਰਹਾਉ। ਕਾਮ ਕ੍ਰੋਧ ਮੋਹ ਵਸ ਪ੍ਰਾਣੀ ਹਰ ਮੂਰਤ ਵਿਸਰਾਈ, ਝੂਠਾ ਤਨ ਸਾਚਾ ਕਰ ਮਾਨਿਓ ਜਿਉ ਸੁਪਨਾ ਰਹਿਣਾਈ। ਜੋ ਦਿਸੇ ਸੋ ਸਗਲ ਵਿਨਾਸੇ ਜਿਉ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ ਮਿਥਿਆ ਰਹਾਉ ਰਾਮ ਸਰਣਾਈ। ਹਾਂਜੀ, ਗੁਰੂ ਜੀ ਨੇ ਕਾਮ ਕ੍ਰੋਧ ਦੇ ਮੋਹ ਦੇ ਵਸ ਦੇ ਵਿੱਚ ਪੈ ਕੇ ਪਰਮਾਤਮਾ ਨਾਮ ਭੁੱਲ ਚੁੱਕੇ ਮਨੁੱਖ ਨੂੰ ਮੌਤ ਤੇ ਸੰਸਾਰ ਦੀ ਨਾਸ਼ਮਾਨਤਾ ਸੰਬੰਧੀ ਚੇਤਨ ਕੀਤਾ ਕਿ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਣ ਲਈ ਕਿਹਾ। ਹਾਂਜੀ, ਵਿਆਖਿਆ ਦੇ ਵਿੱਚ ਗੁਰੂ ਜੀ ਕਹਿੰਦੇ ਨੇ ਕਿ ਹੇ ਸੰਤ ਜਨੋ, ਪਰਮਾਤਮਾ ਨੇ ਜਗਤ ਦੀ ਇਸ ਅਚਰਜ ਅਨੋਖੀ ਰਚਨਾ ਕਰ ਰਚ ਦਿੱਤੀ ਹੈ ਕਿ ਕਿ ਇੱਕ ਮਨੁੱਖ ਤਾਂ ਮਰਦਾ ਤਾਂ ਦੂਜਾ ਮਨੁੱਖ ਉਸਨੂੰ ਮਰਦਿਆਂ ਦੇਖ ਕੇ ਆਪਣੇ ਆਪ ਨੂੰ ਸਦਾ ਟਿਕੇ ਰਹਿਣ ਵਾਲਾ ਸਮਝਦਾ, ਭਾਵ ਉਹ ਸਮਝਦਾ ਕਿ ਉਸਨੇ ਤਾਂ ਮਰਨਾ ਹੀ ਹੈ। ਅਤੇ ਇਹ ਇੱਕ ਅਚਰਜ ਤਮਾਸ਼ਾ ਜੋ ਬਿਆਨ ਨਹੀਂ ਕੀਤਾ ਜਾ ਸਕਦਾ। ਅਸਲ ਦੇ ਵਿੱਚ ਮਨੁੱਖ ਕਾਮ ਕ੍ਰੋਧ ਮੋਹ ਦੇ ਕਾਬੂ ਦੇ ਵਿੱਚ ਆਇਆ ਰਹਿੰਦਾ ਅਤੇ ਅਸਲ ਦੇ ਵਿੱਚ ਮਨੁੱਖ ਕਾਮ ਕ੍ਰੋਧ ਮੋਹ ਦੇ ਕਾਬੂ ਵਿੱਚ ਆਇਆ ਰਹਿੰਦਾ ਅਤੇ ਪਰਮਾਤਮਾ ਦੀ ਹਸਤੀ ਨੂੰ ਭੁੱਲਿਆ ਰਹਿੰਦਾ ਅਤੇ ਉਹਨੂੰ ਜਾਣ ਲੈਣਾ ਚਾਹੀਦਾ ਕਿ ਇਹ ਸਰੀਰ ਸਦਾ ਨਾਲ ਰਹਿਣ ਵਾਲਾ ਨਹੀਂ, ਪਰ ਮਨੁੱਖ ਇਹਨੂੰ ਸਦਾ ਕਾਇਮ ਰਹਿਣ ਵਾਲਾ ਸਮਝਦਾ। ਇਸ ਤਰ੍ਹਾਂ ਜਿਵੇਂ ਰਾਤ ਵੇਲੇ ਸੁੱਤਿਆਂ ਜਿਹੜਾ ਸੁਪਨਾ ਆਉਂਦਾ, ਮਨੁੱਖ ਨੀਂਦਰ ਦੀ ਹਾਲਤ ਦੇ ਵਿੱਚ ਉਸੇ ਉਸ ਸੁਪਨੇ ਨੂੰ ਅਸਲੀ ਵਾਪਰ ਰਹੀ ਗੱਲ ਸਮਝਦਾ, ਪਰ ਉਹ ਸੱਚ ਨਹੀਂ ਹੁੰਦਾ। ਜਿਸ ਤਰ੍ਹਾਂ ਬੱਦਲ ਦੀ ਛਾਂ ਸਦਾ ਇੱਕ ਥਾਂ ਟਿਕੀ ਨਹੀਂ ਰਹਿ ਸਕਦੀ, ਇਸੇ ਤਰ੍ਹਾਂ ਹੀ ਜੋ ਕੁਝ ਸੰਸਾਰ ਦੇ ਵਿੱਚ ਦਿਸ ਰਿਹਾ, ਇਹ ਸਭ ਕੁਛ ਆਪਣੇ ਆਪਣੇ ਸਮੇਂ ਉੱਤੇ ਨਾਸ਼ ਹੋ ਜਾਂਦਾ। ਜਿਸ ਮਨੁੱਖ ਨੇ ਜਗਤ ਨੂੰ ਨਾਸ਼ਵੰਤ ਸਮਝ ਲਿਆ, ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਸ਼ਰਨ ਪਿਆ ਰਹਿੰਦਾ। ਇਸ ਕਰਕੇ ਉਸ ਲਈ ਠੀਕ ਇਹੋ ਹੀ ਹੈ ਕਿ ਉਹ ਇਸ ਨਾਸ਼ਵਾਨ ਸੰਸਾਰ ਦਾ ਮੋਹ ਛੱਡ ਕੇ ਰਾਮ ਦਾ ਨਾਮ ਸਿਮਰਨ ਕਰੇ। ਅੱਗੇ ਸਾਧੂ ਸਾਧੂ ਰਚਨਾ ਰਾਮ ਬਣਾਈ। ਹਾਂਜੀ, ਇਹਦਾ ਜਿਹੜੇ ਕਿ ਵਿਸ਼ਾ ਵਸਤੂ, ਠੀਕ ਹੈ। ਅਤੇ ਨੈਕਸਟ ਹੈ ਆਪਣਾ ਇਹਦੇ ਕੁਐਸਚਨ ਆਨਸਰ ਨੇ, ਇਹਨਾਂ ਨੂੰ ਰੀਡ ਕਰ ਲੈਣਾ। ਅੱਗੇ ਸਾਧੂ ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਹਿ ਗਵਾਇਓ ਰਾਹੋ। ਪਤਿਤ ਪੁਨੀਤ ਦੀਨ ਬੰਧ ਹਰ ਸਰਣ ਤਹਿ ਤੁਮ ਆਵੋ, ਗਜ ਕੋ ਤਰਾਸ ਮਿਟਿਓ ਜਹ ਸਿਮਰਤ ਤੁਮ ਕਾਹੇ ਵਿਸਰਾਵੋ। ਤਜ ਅਭਿਮਾਨ ਮੋਹ ਮਾਇਆ ਫੁਨ ਭਜਨ ਰਾਮ ਚਿਤ ਲਾਵੋ, ਨਾਨਕ ਕਹਿਤ ਮੁਕਤ ਪੰਥ ਇਹ ਗੁਰਮੁਖ ਹੋਏ ਤੁਮ ਪਾਵੋ। ਹਾਂਜੀ, ਤਾਂ ਗੱਜ ਕੀ ਹੁੰਦਾ? ਹਾਥੀ ਹੁੰਦਾ, ਪਾਇਓ ਲੱਭਿਆ, ਠੀਕ ਆ। ਵਿਆਖਿਆ ਦੇ ਵਿੱਚ ਗੁਰੂ ਜੀ ਕਹਿੰਦੇ ਨੇ ਕਿ ਇਸ ਸ਼ਬਦ ਦੇ ਵਿੱਚ ਗੁਰੂ ਜੀ ਮਨੁੱਖ ਨੂੰ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਨਾਮ ਸਿਮਰਨ ਦਾ ਉਪਦੇਸ਼ ਦਿੰਦੇ ਨੇ। ਗੁਰੂ ਜੀ ਕਹਿੰਦੇ ਨੇ ਕਿ ਹੇ ਸੰਤ ਜਨੋ, ਤੁਸੀਂ ਸਦਾ ਗੋਬਿੰਦ ਦੇ ਗੁਣ ਗਾਉਂਦੇ ਰਿਹਾ ਕਰੋ। ਇਹ ਮਨੁੱਖਾ ਜਨਮ ਬੜਾ ਕੀਮਤੀ ਹੈ ਮਿਲਿਆ, ਤੁਸੀਂ ਇਸ ਨੂੰ ਅਜਾਈਂ ਕਿਉਂ ਗਵਾਉਂਦੇ ਹੋ? ਇਹ ਠੀਕ ਨਹੀਂ ਹੈਗਾ। ਪਰਮਾਤਮਾ ਉਹਨਾਂ ਬੰਦਿਆਂ ਨੂੰ ਹੀ ਪਵਿੱਤਰ ਕਰਨ ਵਾਲਾ ਜਿਹੜੇ ਵਿਕਾਰਾਂ ਵਿੱਚ ਫਸੇ ਹੁੰਦੇ ਨੇ, ਅਤੇ ਉਹ ਪਰਮਾਤਮਾ ਗਰੀਬਾਂ ਦਾ ਸਦਾ ਸਹਾਈ ਹੈ। ਤੁਸੀਂ ਉਸੇ ਦੀ ਸ਼ਰਨ ਸ਼ਰਨ ਪਵੋ। ਉਸ ਦਾ ਸਿਮਰਨ ਕਰਕੇ ਤੇਂਦੂਏ ਦੇ ਮੂੰਹ ਦੇ ਵਿੱਚੋਂ ਆਏ ਹਾਥੀ ਦਾ ਡਰ ਮਿਟ ਮਿਟ ਗਿਆ ਸੀ।
ਫਿਰ ਤੁਸੀਂ ਉਸ ਨੂੰ ਕਿਉਂ ਭੁਲਾ ਰਹੇ ਹੋ? ਤੁਹਾਨੂੰ ਹਰ ਵੇਲੇ ਉਸ ਨੂੰ ਯਾਦ ਰੱਖਣਾ ਚਾਹੀਦਾ। ਤੁਸੀਂ ਹੰਕਾਰ ਦੂਰ ਕਰਕੇ, ਮਾਇਆ ਦਾ ਮੋਹ ਦੂਰ ਕਰਕੇ ਆਪਣਾ ਚਿੱਤ ਪਰਮਾਤਮਾ ਦੇ ਭਜਨ ਵਿੱਚ ਜੋੜੀ ਰੱਖੋ। ਵਿਕਾਰਾਂ ਤੋਂ ਖਲਾਸੀ ਪ੍ਰਾਪਤ ਕਰਨ ਦਾ ਇੱਕੋ ਇੱਕ ਰਸਤਾ ਹੈ, ਪਰ ਤੁਸੀਂ ਗੁਰੂ ਦੀ ਸ਼ਰਨ ਪੈ ਕੇ ਰਸਤਾ ਲੱਭ ਸਕਦੇ ਹੋ। ਅੱਗੇ ਹੈਗਾ, ਹਾਂਜੀ, ਇਹਦਾ ਵਿਸ਼ਾ ਵਸਤੂ ਆ ਤੇ ਕੁਐਸਚਨ ਆਨਸਰ ਨੇ। ਜਗਤ ਮਹਿ ਝੂਠੀ ਦੇਖ ਪ੍ਰੀਤ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ ਕੀਆ ਦਾਰਾ ਕੀਆ ਮੀਤ, ਮੇਰੋ ਮੇਰੋ ਸਭੇ ਕਹਿਤ ਹੈ ਹਿਤ ਸਿਉ ਵਾਧਿਓ ਚੀਤ, ਅੰਤ ਕਲੀ ਕਲ ਸੰਗੀ ਨਹਿ ਕੋ ਇਹ ਅਚਰਜ ਹੈ ਰੀਤ, ਮਨ ਮੂਰਖ ਅਜਹੂ ਨਹਿ ਸਮਝਤ ਸਿੱਖ ਦੇ ਹਾਰਿਓ ਨੀਤ, ਨਾਨਕ ਭਉਜਲ ਪਾਰ ਪਰੇ ਜਾਊ ਗਾਵੇ ਗੁਰ ਕੇ ਗੀਤ, ਗਾਵੇ ਪ੍ਰਭ ਕੇ ਗੀਤ। ਦਾਰਾ ਕੀ ਹੈ? ਇਸਤਰੀ, ਸਿਉ ਹੋ ਗਿਆ ਖਾਤਰ, ਠੀਕ ਹੈ। ਹਾਂਜੀ, ਇਸ ਦੇ ਵਿੱਚ ਇਹ ਸਪਸ਼ਟ ਕੀਤਾ ਗਿਆ ਕਿ ਸੰਸਾਰਿਕ ਸੰਬੰਧੀਆਂ ਦੀ ਪ੍ਰੀਤ ਝੂਠੀ ਹੈ, ਇਸ ਕਰਕੇ ਮਨੁੱਖ ਨੂੰ ਪ੍ਰਭੂ ਨਾਲ ਪ੍ਰੀਤ ਪਾਉਣੀ ਚਾਹੀਦੀ ਹੈ। ਗੁਰੂ ਜੀ ਫਰਮਾਉਂਦੇ ਨੇ ਕਿ ਹੇ ਭਾਈ, ਦੁਨੀਆ ਵਿੱਚ ਸੰਬੰਧੀਆਂ ਦਾ ਪਿਆਰ ਝੂਠਾ ਹੀ ਵੇਖਿਆ, ਚਾਹੇ ਇਸਤਰੀ ਦੀ ਗੱਲ ਕਰੋ ਜਾਂ ਮਿੱਤਰ ਦੀ, ਸਾਰੇ ਆਪੋ ਆਪਣੇ ਸੁੱਖ ਦੀ ਖਾਤਰ ਹੀ ਮਨੁੱਖ ਦੇ ਨਾਲ ਤੁਰੇ ਫਿਰਦੇ ਨੇ। ਸਾਰਿਆਂ ਦਾ ਚਿੱਤ ਮੋਹ ਨਾਲ ਬੱਝਿਆ ਹੁੰਦਾ ਹੈ ਅਤੇ ਉਹ ਉਸ ਮੋਹ ਕਰਕੇ ਹਰ ਕੋਈ ਇਹੋ ਆਖਦਾ ਕਿ ਇਹ ਮੇਰਾ ਹੈ, ਇਹ ਮੇਰਾ, ਪਰ ਅੰਤ ਵੇਲੇ ਕੋਈ ਵੀ ਸਾਥੀ ਨਹੀਂ ਬਣਦਾ। ਸੰਸਾਰ ਦੀ ਅਚਰਜ ਮਰਿਆਦਾ ਚੱਲ ਚੱਲੀ ਆ ਰਹੀ ਆ। ਹੇ ਮੂਰਖ ਮਨ, ਤੈਨੂੰ ਮੈਂ ਹਮੇਸ਼ਾ ਸਿੱਖਿਆ ਦੇ ਕੇ ਥੱਕ ਗਿਆ, ਤੂੰ ਅਜੇ ਵੀ ਸਮਝ ਨਹੀਂ ਸਕਦਾ, ਸਮਝ ਨਹੀਂ ਕਰਦਾ। ਜਦੋਂ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ, ਤਦ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ। ਹਾਂਜੀ, ਅੱਗੇ ਜਗਤ ਮੈਂ ਝੂਠੀ ਦੇਖ ਪ੍ਰੀਤ, ਇਹ ਪਹਿਲਾਂ ਵੀ ਆਇਆ ਹੋਇਆ ਸਟੂਡੈਂਟਸ, ਇਹ ਸੈਂਪਲ ਪੇਪਰਾਂ 'ਚ ਵੀ, ਠੀਕ ਹੈ, ਇਹ ਵਿਸ਼ਾ ਵਸਤੂ। ਅੱਗੇ ਦੇ ਹੈਗੇ ਨੇ ਕੁਐਸਚਨ ਆਨਸਰ। ਨੈਕਸਟ ਹੈਗਾ, ਜੋ ਨਰ ਦੁੱਖ ਮੈਂ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ ਰਾਹੋ, ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ ਨਹਿ ਮਨ ਅਪਮਾਨਾ, ਆਸਾ ਮਨਸ ਜਗ ਸਗਲ ਤਿਆਗੇ ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜੈ ਪਰਸੇ ਨਾਹਨ ਤਹ ਘਟ ਬ੍ਰਹਮ ਨਿਵਾਸਾ। ਹਾਂਜੀ, ਵੈਸੇ ਤੁਸੀਂ ਜਸਟ ਇੱਕ ਵਾਰ ਰੀਡ ਕਰ ਲਿਓ, ਠੀਕ ਹੈ, ਇਹ ਤਾਂ ਈਜ਼ੀ ਕਿ ਮਨੁੱਖ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ, ਜਿਹੜਾ ਮਨੁੱਖ ਜਿਸ ਮਨੁੱਖ ਦੇ ਹਿਰਦੇ ਵਿੱਚ ਸੁੱਖਾਂ ਨਾਲ ਮੋਹ ਨਹੀਂ ਅਤੇ ਕਿਸੇ ਪ੍ਰਕਾਰ ਦਾ ਡਰ ਨਹੀਂ, ਜਿਹੜਾ ਮਨੁੱਖ ਸੋਨੇ ਨੂੰ ਮਿੱਟੀ ਦੇ ਬਰਾਬਰ ਸਮਝਦਾ, ਜਿਸ ਮਨੁੱਖ ਦੇ ਅੰਦਰ ਕਿਸੇ ਚੁਗਲੀ ਬੁਰਾਈ ਨਹੀਂ, ਕਿਸੇ ਦੀ ਖੁਸ਼ਾਮਦ ਨਹੀਂ, ਜਿਸ ਦੇ ਅੰਦਰ ਨਾ ਲੋਭ ਹੈ, ਨਾ ਹੀ ਮੋਹ ਹੈ, ਨਾ ਹੰਕਾਰ ਹੈ, ਜਿਹੜਾ ਮਨੁੱਖ ਖੁਸ਼ੀ ਅਤੇ ਗਮੀ ਤੋਂ ਨਿਰਲੇਪ ਰਹਿੰਦਾ, ਜਿਸ ਨੂੰ ਨਾ ਆਦਰ ਪੋ ਸਕਦਾ ਅਤੇ ਨਾ ਨਿਰਾਦਰੀ, ਜਿਹੜਾ ਮਨੁੱਖ ਆਸਾਂ ਉਮੀਦਾਂ ਦਾ ਤਿਆਗ ਕਰ ਦਿੰਦਾ, ਜਗਤ ਤੋਂ ਨਿਰਮੋਹ ਰਹਿੰਦਾ, ਜਿਸ ਮਨੁੱਖ ਨੂੰ ਨਾ ਕਾਮ ਵਾਸਨਾ ਛੋਹ ਸਕਦੀ ਹੈ, ਨਾ ਕਾਮ ਕ੍ਰੋਧ, ਉਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਨਿਵਾਸ ਹੋ ਜਾਂਦਾ। ਜਿਸ ਮਨੁੱਖ ਉੱਤੇ ਗੁਰੂ ਨੇ ਮਿਹਰ ਕੀਤੀ ਹੈ, ਉਹ ਹੀ ਜੀਵਨ ਦੀ ਇਹ ਜਾਂਚ ਸਮਝਦਾ। ਉਹ ਮਨੁੱਖ ਪਰਮਾਤਮਾ ਨਾਲ ਇਸ ਤਰ੍ਹਾਂ ਇੱਕ ਮਿੱਕ ਹੋ ਜਾਂਦਾ ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ। ਅੱਗੇ ਹੈਗਾ ਵਿਸ਼ਾ ਵਸਤੂ ਇਹਦਾ।
ਨੈਕਸਟ ਹੈਗੇ ਨੇ ਕੁਐਸਚਨ ਆਨਸਰ ਅੱਗੇ, ਠੀਕ ਹੈ, ਇਹਨਾਂ ਨੂੰ ਰੀਡ ਕਰ ਲੈਣਾ। ਅੱਗੇ ਹੈਗਾ ਕਾਹੇ ਰੇ ਮਨ ਕਾਹੇ ਰੇ ਵਨ ਕਾਹੇ ਰੇ ਵਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੇਹੀ ਸੰਗ ਸਮਾਈ ਰਹਾਉ। ਪੁਹੋ ਮਧ ਜਿਉ ਬਾਸ ਵਸਤ ਹੈ ਮੁਕਰ। ਹਾਂਜੀ, ਖੋਜਣ ਜਾਈ, ਕਾਹੇ ਰੇ ਵਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਅੱਗੇ ਹੈਗਾ ਕਾਹੇ ਰੇ ਵਨ, ਠੀਕ ਹੈ, ਇਹਨੂੰ ਜਸਟ ਇੱਕ ਵਾਰ ਰੀਡ ਕਰ ਲੈਣਾ ਵੀ ਬਾਈ ਚਾਂਸ ਕਈ ਵਾਰ ਆ ਜਾਂਦੇ ਨੇ। ਅੱਗੇ ਹੈਗਾ ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ ਕਰ ਬੈਠੋ ਵਿਸਰਾਮ ਰਹਾਉ। ਮਾਇਆ ਮਮਤਾ ਤਨ ਤੇ ਭਾਗੀ ਉਪਜਿਓ ਨਿਰਮਲ ਗਿਆਨ, ਲੋਭ ਮੋਹ ਇਹ ਪਰਸ ਨ ਸਾਕੇ ਗਹੀ ਭਗਤ ਭਗਵਾਨ। ਜਨਮ ਜਨਮ ਕਾ ਸੰਸਾ ਚੂਕਾ ਰਤਨ ਨਾਮ ਜਬ ਪਾਇਆ, ਤ੍ਰਿਸ਼ਨਾ ਸਕਲ ਵਿਨਾਸੀ ਮਨ ਤੇ ਨਿਜ ਸੁਖ ਮਹਿ ਸਮਾਇਆ। ਜਾਂ ਹੋ ਹੋਤ ਦਿਆਲ ਕਿਰਪਾ ਨਿਧ ਸੋ ਗੋਬਿੰਦ ਗੁਣ ਗਾਵੇ, ਕਹੂੰ ਨਾਨਕ ਇਹ ਵਿਧ ਕੀ ਸੰਪੇ ਕਉ ਗੁਰਮੁਖ ਪਾਵੇ। ਹਾਂਜੀ, ਅੱਗੇ ਦੀ ਵਿਆਖਿਆ, ਠੀਕ ਹੈ। ਗੁਰੂ ਜੀ ਆਖਦੇ ਨੇ ਕਿ ਹੇ ਮੇਰੀ ਮਾਂ, ਜਦੋਂ ਦਾ ਗੁਰੂ ਜੀ ਦੀ ਸ਼ਰਨ ਪੈ ਕੇ ਪਰਮਾਤਮਾ ਨਾ ਦਾ ਨਾਮ ਧਨ ਪ੍ਰਾਪਤ ਕੀਤਾ, ਮੇਰਾ ਮਨ ਮਾਇਆ ਦੀ ਖਾਤਰ ਦੌੜ ਭੱਜ ਕਰਨ ਤੋਂ ਬਚ ਗਿਆ। ਹੁਣ ਮੇਰਾ ਮਨ ਨਾਮ ਧਨ ਦੇ ਵਿੱਚ ਟਿਕਾਣਾ ਬਣਾ ਕੇ ਟਿਕ ਕੇ ਬਹਿ ਗਿਆ। ਗੁਰੂ ਜੀ ਦੀ ਕਿਰਪਾ ਨਾਲ ਮੇਰੇ ਅੰਦਰ ਸ਼ੁੱਧ ਸਰੂਪ ਪਰਮਾਤਮਾ ਨਾਲ ਡੂੰਘੀ ਛਾਂ ਸਾਂਝ ਬਣ ਗਈ ਹੈ, ਜਿਸ ਕਰਕੇ ਮੇਰੇ ਸਰੀਰ ਵਿੱਚੋਂ ਮਾਇਆ ਜੋੜਨ ਦੀ ਲਾਲਸਾ ਦੂਰ ਹੋ ਗਈ ਹੈ। ਜਦੋਂ ਤੋਂ ਮੈਂ ਪਰਮਾਤਮਾ ਦੀ ਭਗਤੀ ਹਿਰਦੇ ਵਿੱਚ ਵਸਾਈ ਆ, ਲੋਭ ਅਤੇ ਮੋਹ ਮੇਰੇ ਉੱਤੇ ਆਪਣਾ ਜ਼ੋਰ ਨਹੀਂ ਪਾ ਸਕੇ ਸਕਦੇ। ਜਦੋਂ ਤੋਂ ਗੁਰੂ ਜੀ ਦੀ ਕਿਰਪਾ ਨਾਲ ਮੇਰੇ ਪਰਮਾਤਮਾ ਦਾ ਅਮੋਲਕ ਨਾਮ ਲੱਭਿਆ, ਮੇਰਾ ਜਨਮਾਂ ਜਮਾਂਤਰਾਂ ਦਾ ਸਹਿਮ ਦੂਰ ਹੋ ਗਿਆ। ਮੇਰੇ ਮਨ ਵਿੱਚੋਂ ਸਾਰੀ ਤ੍ਰਿਸ਼ਨਾ ਮੁੱਕ ਗਈ। ਹੁਣ ਮੈਂ ਉਸ ਆਨੰਦ ਵਿੱਚ ਟਿਕਿਆ ਰਹਿੰਦਾ ਹਾਂ ਜਿਹੜਾ ਸਦਾ ਮੇਰੇ ਨਾਲ ਟਿਕਿਆ ਰਹਿਣ ਵਾਲਾ ਅਤੇ ਕਿਰਪਾ ਦਾ ਭੰਡਾਰ ਗੋਬਿੰਦ ਜਿਸ ਮਨੁੱਖ ਉੱਤੇ ਮਿਹਰਬਾਨ ਹੁੰਦਾ, ਉਹ ਮਨੁੱਖ ਉਸਦੇ ਗੁਣ ਗਾਉਂਦਾ। ਕੋਈ ਵਿਰਲਾ ਮਨੁੱਖ ਇਸ ਕਿਸਮ ਦਾ ਧਨ ਗੁਰੂ ਦੇ ਸਨਮੁਖ ਰਹਿ ਕੇ ਪ੍ਰਾਪਤ ਕਰਦਾ। ਅੱਗੇ ਆਏਗਾ ਤਾਂ ਵਿਸ਼ਾ ਵਸਤੂ ਤੇ ਸੰਖੇਪ ਕੁਐਸਚਨ ਆਨਸਰ। Thanks.